ਲੁਧਿਆਣਾ ਦੇ ਕਿਲਾ ਰਾਏਪੁਰ 'ਚ ਰੂਰਲ ਓਲੰਪਿਕ ਖੇਡਾਂ ਦੀ ਅੱਜ ਤੋਂ ਸ਼ੁਰੂਆਤ ਹੋਈ ਹੈ। ਇਸ ਦੌਰਾਨ ਮਸ਼ਹੂਰ ਪੰਜਾਬੀ ਗਾਇਕ ਗੁਰਲੇਜ ਅਖਤਰ ਤੋਂ ਇਲਾਵਾ ਹੋਰ ਨਾਮੀ ਸਿੰਗਰ ਇਸ ਖੇਡ ਮੈਦਾਨ ਵਿੱਚ ਲੋਕਾਂ ਦਾ ਮਨੋਰੰਜਨ ਕਰਨਗੇ। ਇਸ ਤੋਂ ਇਲਾਵਾ ਵੱਖ-ਵੱਖ ਖੇਡਾਂ ਦੇ ਖਿੱਤਿਆਂ ਨਾਲ ਜੁੜੇ ਖਿਡਾਰੀਆਂ ਦੇ ਵੱਲੋਂ ਆਪਣੀਆਂ ਖੇਡਾਂ ਦੇ ਵਿੱਚ ਹਿੱਸਾ ਲਿਆ ਗਿਆ। ਦੱਸ ਦਈਏ ਕਿ ਹਾਕੀ, ਵਾਲੀਬਾਲ ਅਤੇ ਦੌੜਾਂ ਤੋਂ ਇਲਾਵਾ ਵੱਖ-ਵੱਖ ਖੇਡਾਂ ਦੀ ਅੱਜ ਤੋਂ ਸ਼ੁਰੂਆਤ ਹੋਈ ਹੈ। ਇਸ ਦੌਰਾਨ ਵਿਧਾਇਕ ਜੀਵਨ ਸਿੰਘ ਸੰਗੋਵਾਲ ਅਤੇ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਵੀ ਪਹੁੰਚ ਕੇ ਇਸ ਦੀ ਸ਼ਲਾਘਾ ਕੀਤੀ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਤੋਂ ਖੇਡਾਂ ਜਿਹੜੀਆਂ ਕਿਲਾ ਰਾਏਪੁਰ ਦੀਆਂ ਬਹੁਤ ਪੁਰਾਣੇ ਯੁੱਗ ਤੋਂ ਹੀ ਚੱਲਦੀਆਂ ਆ ਰਹੀਆਂ ਨੇ ਤੇ ਐਤਕੀ ਮੈਂ ਧੰਨਵਾਦ ਕਰਦਾ ਸਾਡੇ ਡੀਸੀ ਸਾਹਿਬਾਂ ਦਾ ਤੇ ਅਨਮੋਲ ਧਾਲੀਵਾਲ ਦਾ, ਜਿਨ੍ਹਾਂ ਨੇ ਦਿਨੋਂ ਰਾਤ ਮਿਹਨਤ ਕਰਕੇ ਅਸੀਂ ਸਾਰੇ ਲੱਗੇ ਹੋਏ ਹਾਂ। ਜਿਹੜੀ ਵਿਰਾਸਤ ਲੋ ਬੱਚੇ ਆਪਣੇ ਭੁੱਲ ਚੁੱਕੇ ਨੇ, ਤੁਸੀਂ ਵੀ ਇੱਕ ਵਾਰੀ ਕੈਮਰੇ ਵਾਲਿਆਂ ਨੂੰ ਦਿਖਾ ਕੇ ਜਾਇਓ ਇੱਥੇ। ਇਹ 3 ਦਿਨ ਵਿਰਾਸਤੀ ਖੇਡਾਂ ਚੱਲਣਗੀਆਂ। ਹਾਕੀ ਹੋ ਗਿਆ, ਕਬੱਡੀ ਹੋ ਗਿਆ, ਹੋਰ ਸਾਰੇ ਮੈਚਜ ਇੱਥੇ ਹੋਣੇ ਨੇ। ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਚਾਹੁੰਦੇ ਨੇ ਰੰਗਲਾ ਪੰਜਾਬ ਬਣਾਉਣਾ, ਉਹ ਸਾਰਾ ਤੁਹਾਨੂੰ ਅੱਜ ਘੁੰਮ ਕੇ ਸਾਰਾ ਪਤਾ ਲੱਗ ਜਾਣਾ, ਕਿਉਂਕਿ ਖੇਡਾਂ ਵੱਲ ਜੇ ਆਪਣੇ ਬੱਚੇ ਸਾਰੇ ਇੱਥੇ ਆਏ ਹੋਏ ਨੇ, ਜੇ ਬੱਚਿਆਂ ਨੂੰ ਆਪਾਂ ਇਸ ਮੌਕਿਆਂ 'ਤੇ ਲੈ ਕੇ ਆਵਾਂਗੇ ਤਾਂ ਬੱਚੇ ਆਟੋਮੈਟਿਕ ਨਸ਼ਿਆਂ ਤੋਂ ਦੂਰ ਹੋਣਗੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜਿਹੜੀਆਂ ਇਹ ਕਿਲਾ ਰਾਏਪੁਰ 'ਚ ਖੇਡਾਂ ਹੋ ਰਹੀਆਂ ਨੇ 70 ਸਾਲ ਪੁਰਾਣੀਆਂ, ਵੀ ਸਾਰੇ ਇੱਥੇ ਤੁਸੀਂ ਪਹੁੰਚੋ। ਇਹ ਜਿਹੜੀਆਂ ਇਹਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਨੇ, ਘਰਾਂ 'ਚੋਂ ਚੀਜ਼ਾਂ, ਦੇਸੀ ਘਿਓ ਘਰਾਂ 'ਚ ਬਣਿਆ ਹੋਇਆ, ਜਿਵੇਂ ਆਪਣੇ ਹਲਦੀ, ਮਿਰਚ, ਮਸਾਲੇ, ਬਹੁਤ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਘਰ ਦੀ ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰ ਇੱਥੇ ਆ ਕੇ ਇੱਕ ਵਾਰ ਬੱਚਿਆਂ ਨੂੰ ਨਾਲ ਲੈ ਕੇ ਮੇਲਾ ਜ਼ਰੂਰ ਦਿਖਾ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ, ਬੈਲ ਗੱਡੀਆਂ ਦੀ ਦੌੜਾਂ ਨੂੰ ਲੈ ਕੇ
ਬੈਲ ਗੱਡੀਆਂ ਦੀ ਦੌੜਾਂ ਦਾ ਦੇਖੋ ਜੀ, ਇਹ ਸਰਕਾਰ ਵੱਲੋਂ ਹਲੇ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਵਾ। ਜਦੋਂ ਵੀ, ਕਿਉਂਕਿ ਲੋਕਾਂ ਨੂੰ ਸ਼ੌਂਕ ਬਹੁਤ ਆ, ਹੁਣ ਤੱਕ ਇੱਥੇ ਹੁਣ ਤੱਕ ਹੁੰਦੀਆਂ ਆਈਆਂ ਨੇ ਇਹ, ਜਦੋਂ ਵੀ ਬੈਨ ਇਹ ਹੋ ਗਿਆ ਮੇਲੇ ਦੀ ਪਹਿਲ ਦੇ ਆਧਾਰ 'ਤੇ ਇਹ ਕਿਲਾ ਰਾਏਪੁਰ ਤੋਂ ਸ਼ੁਰੂ ਕੀਤੀਆਂ ਜਾਣਗੀਆਂ।
ਸਰ, ਇਸ ਵਾਰ ਸਰਕਾਰ ਦੀ ਤੇ ਨਿਗਰਾਨੀ ਹੇਠ ਕਰਵਾਈਆਂ ਜਾ ਰਹੀਆਂ ਖੇਡਾਂ, ਕਹਿੰਦੇ ਮੁੱਖ ਮੰਤਰੀ ਪੰਜਾਬ ਆ ਸਕਦੇ ਨੇ।
ਦੇਖੋ ਜੀ, ਉਹਨਾਂ ਦੇ ਰੁਝੇਵੇਂ ਹੈਗੇ ਨੇ, ਜੇ ਉਹਨਾਂ ਦਾ ਲੱਗ ਗਿਆ ਤਾਂ ਜ਼ਰੂਰ ਇਹਨਾਂ ਦਾ ਸੱਦਾ ਪੱਤਰ ਪਹੁੰਚਿਆ ਹੋਇਆ ਵਾ ਤੇ ਸਾਡੇ ਨਹੀਂ ਤਾਂ ਮੰਤਰੀ ਸਾਹਿਬ ਗਗਨ ਮਾਨ ਜੀ ਜ਼ਰੂਰ ਇੱਥੇ ਪਹੁੰਚਣਗੇ।
ਸੀਐਮ ਸਰ ਦਾ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ, ਉਹਦੇ ਤਹਿਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਾਫੀ ਖੇਡੋ ਵਤਨ ਪੰਜਾਬ ਦੀਆਂ ਦੇ ਤਰਜ਼ 'ਤੇ ਹੁਣ ਸਪੋਰਟਸ ਨਰਸਰੀਜ਼ ਵੀ ਬਣ ਰਹੀ ਹੈ। ਪਹਿਲੀ ਵਾਰੀ ਹੈ ਕਿ ਪੰਜਾਬ ਸਰਕਾਰ ਖੁਦ ਇਹ ਗੇਮਸ ਕਰਵਾ ਰਹੀ ਹੈਗੀ ਹੈ ਕਿਲਾ ਰਾਏਪੁਰ ਦੀਆਂ, ਜਿਹੜੀ ਕਿ ਰੂਰਲ ਓਲੰਪਿਕਸ ਦੇ ਨਾਮ 'ਤੇ ਬਹੁਤ ਹੀ ਜ਼ਿਆਦਾ ਫੇਮਸ ਹੈਗੀ, ਇੰਟਰਨੈਸ਼ਨਲੀ ਵੀ ਫੇਮਸ ਹੈਗੀ ਹੈ। ਐਂਡ ਇਹ ਸਾਡੇ ਲਈ ਵੀ ਬਹੁਤ ਮਾਣ ਦੀ ਗੱਲ ਹੈ ਕਿ ਅਸੀਂ ਇਸ ਚੀਜ਼ ਨੂੰ ਹੋਸਟ ਕਰ ਪਾ ਰਹੇ, ਆਰਗੇਨਾਈਜ਼ ਕਰ ਪਾ ਰਹੇ ਹਾਂ। ਮੇਰੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਸਪੈਸ਼ਲੀ ਏਡੀਸੀ ਡਿਵੈਲਪਮੈਂਟ ਅਨਮੋਲ ਜੀ ਨੇ ਤੇ ਐਸਡੀਐਮ ਵਿਕਾਸ ਹੀਰਾ ਦੀ ਟੀਮ ਨੇ ਇੱਥੇ ਦਿਨ ਰਾਤ ਲੱਗ ਕੇ ਮਿਹਨਤ ਕੀਤੀ ਹੈਗੀ ਹੈ। ਮੈਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੀ ਹਾਂ ਕਿ ਤੁਸੀਂ ਜ਼ਰੂਰ ਆਓ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਸਾਡੇ ਬਜ਼ੁਰਗਾਂ ਨੂੰ ਨਾਲ ਜ਼ਰੂਰ ਲੈ ਕੇ ਆਓ, because ਸਾਰਿਆਂ ਲਈ ਇੱਥੇ ਕੁਛ ਕੁਛ ਕਰਨ ਨੂੰ ਹੈਗਾ ਹੈ, ਕੁਛ ਸਿੱਖਣ ਨੂੰ ਹੈਗਾ। ਜਿਹੜੀ ਸਪੈਸ਼ਲੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਇੰਨਾ ਕੁਛ ਦੇਖਣ ਨੂੰ ਹੈਗਾ ਹੈ ਵਿਰਸੇ ਬਾਰੇ, ਆਪਣੀ ਪੁਰਾਣੇ ਵਿਰਸੇ ਬਾਰੇ, ਜਿਹੜੀ ਕਿ ਉਹਨਾਂ ਨੂੰ ਕਦੀ ਸ਼ਾਇਦ ਪਤਾ ਵੀ ਨਾ ਹੋਵੇ ਕਿ ਇਹ ਚੀਜ਼ਾਂ ਕੀ ਸੀਗੀਆਂ ਜਿਹੜੀ ਸਾਡੇ ਬਜ਼ੁਰਗ ਯੂਜ਼ ਕਰਦੇ ਸੀਗੇ। ਤੇ ਬਜ਼ੁਰਗਾਂ ਲਈ ਵੀ ਤੇ ਸਾਡੇ ਬੱਚਿਆਂ ਲਈ ਵੀ ਵੱਖ-ਵੱਖ ਕੈਟਾਗਰੀਜ਼ ਦੇ ਗਰੁੱਪਸ ਲਈ ਗੇਮਸ ਦੇ ਵਿੱਚ ਉਹ ਹਿੱਸਾ ਲੈ ਸਕਦੇ।
60 ਮੀਟਰ ਅੰਡਰ 11 ਪ੍ਰਾਇਮਰੀ ਸਕੂਲ ਦੇ ਲੜਕੇ ਅਤੇ ਲੜਕੀਆਂ ਸਟਾਰਟਿੰਗ ਪੁਆਇੰਟ ਤੇ ਪਹੁੰਚਣ।
ਹੁਣ ਤੁਸੀਂ ਪਿੱਛੇ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਆਪਣੀ ਦੌੜ ਲਗਾ ਕੇ ਮੈਡਲਸ ਪ੍ਰਾਪਤ ਕਰਨਗੇ। ਸਿਮਿਲਰਲੀ ਬਜ਼ੁਰਗਾਂ ਲਈ ਵੀ ਸਪੈਸ਼ਲ ਸੀਨੀਅਰ ਸਿਟੀਜ਼ਨਸ ਦੀ ਰੇਸਿਸ ਹੈਗੀਆਂ। ਜਿਹੜੇ ਆਲ ਜੈਂਡਰ ਰੇਸਿਸ ਹੈ, ਉਹ ਵੀ ਅਸੀਂ ਸਪੈਸ਼ਲੀ ਫਸਟ ਟਾਈਮ ਇੰਟਰੋਡਿਊਸ ਕੀਤੀਆਂ ਹੈਗੀਆਂ, ਜਿਹਦੇ ਵਿੱਚ ਜੇਕਰ ਕੋਈ ਮੇਲ ਜਾਂ ਫੀਮੇਲ ਆਈਡੈਂਟੀਫਾਈ ਨਹੀਂ ਕਰਦਾ, ਉਹ person ਵੀ they are most welcome to participate in races.
ਸਾਡੇ ਆਫੀਸ਼ੀਅਲ ਰੈਡੀ ਨੇ। ਫਿਨਿਸ਼ਿੰਗ ਪੁਆਇੰਟ ਤੇ ਵੀ ਸਾਰੇ ਆਫੀਸ਼ੀਅਲ ਰੈਡੀ ਨੇ। Please coach Sahib Sandeep ਜੀ,
We welcome with open arms all, ਜਿਹੜੀ ਕਿ ਸਾਰਿਆਂ ਨੂੰ ਜੋੜਦੀ ਹੈ, ਤੋੜਦੀ ਨਹੀਂ ਹੈ।
ਲੜਕੇ ਤੇ ਲੜਕੀਆਂ ਸਟਾਰਟਿੰਗ ਪੁਆਇੰਟ ਤੇ ਪਹੁੰਚਣ।
ਸੋ ਉਸੇ ਮੰਤਵ ਨਾਲ ਅਸੀਂ ਐਜ਼ ਇਨਕਲੂਸਿਵ ਐਜ਼ ਪੋਸੀਬਲ ਅਸੀਂ ਕੋਸ਼ਿਸ਼ ਕੀਤੀ ਹੈਗੀ ਹੈ ਤੇ ਨਾਲ ਹੀ ਬੱਚਿਆਂ ਲਈ ਝੂਲੇ ਵੀ ਹੈਗੇ ਹੈ।
ਸਾਰੇ ਹੀ ਦਰਸ਼ਕ ਵੀਰਾਂ ਨੂੰ ਬੇਨਤੀ ਆ, ਲਾਈਨਾਂ ਦੇ ਅੰਦਰ ਨਾ ਆਓ ਪਲੀਜ਼। ਟਰੈਕ ਕਲੀਅਰ ਰੱਖੋ ਜੀ, ਟਰੈਕ ਕਲੀਅਰ ਰੱਖੋ ਸਾਰੇ ਹੀ।
ਤਿੰਨੋਂ ਦਿਨ 12, 13, 14 ਨੂੰ ਇੱਥੇ ਫੇਮਸ ਸਿੰਗਰਸ ਆਪਣੀ ਪੇਸ਼ਕਾਰੀ ਵੀ ਕਰ ਰਹੇ ਹੈ, ਕਲਚਰਲ ਇਵੈਂਟਸ ਵੀ ਹੋ ਰਹੇ ਹੈ।
ਜਿਹੜੇ ਬੱਚੇ ਦੀ ਐਂਟਰੀ ਹੋ ਚੁੱਕੀ ਹੈ, ਮੇਰੇ ਕੋਲ ਸਟਾਰਟਿੰਗ ਪੁਆਇੰਟ ਤੇ ਭੇਜ ਦਿਓ ਬੱਚੇ ਸਾਰਿਆਂ ਨੂੰ, ਅਸੀਂ ਮੀਟਿੰਗ ਕਰਾ ਇਹਨਾਂ ਦੀਆਂ।
ਤੇ ਮੈਂ ਦੁਬਾਰਾ ਤੁਹਾਡੇ ਰਾਹੀਂ ਸਾਰਿਆਂ ਨੂੰ ਨਿੱਘਾ ਸੱਦਾ ਦਿੰਦੀ ਹਾਂ ਕਿ ਤੁਸੀਂ ਪਰਿਵਾਰ ਸਮੇਤ ਜ਼ਰੂਰ ਇੱਥੇ ਕਿਲਾ ਰਾਏਪੁਰ ਦੇ ਵਿੱਚ ਆਓ।
ਜਿਹੜੇ ਬੱਚੇ ਦੀ ਐਂਟਰੀ ਹੋ ਚੁੱਕੀ ਹੈ, ਦਲੀਪ ਸਰ, ਉਹ ਮੇਰੇ ਕੋਲ ਭੇਜ ਦਿਓ ਬੱਚੇ, ਜਿਹੜੇ ਬੱਚੇ ਦੀ ਐਂਟਰੀ ਹੋ ਚੁੱਕੀ ਹੈ।